ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਚੰਡੀਗੜ੍ਹ ਤੋਂ। Punjab Congress ਦੇ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਆਉਂਦੀਆਂ ਵਿਧਾਨ ਸਭਾ ਚੋਣਾਂ 'ਚ ਤਕਰੀਬਨ ਤਿੰਨ ਦਰਜਨ ਟਿਕਟਾਂ ਨੌਜਵਾਨ ਲੀਡਰਾਂ ਨੂੰ ਦਿੱਤੀਆਂ ਜਾਣਗੀਆਂ। ਵਧੇਰੀ ਗੱਲਬਾਤ ਲਈ ਸਾਡੇ ਪੱਤਰਕਾਰ ਯਾਦਵਿੰਦਰ ਸਿੰਘ ਫੋਨ ਲਾਈਨ ਤੇ ਮੌਜੂਦ ਨੇ। ਯਾਦਵਿੰਦਰ, ਨੌਜਵਾਨਾਂ ਨੂੰ ਤਰਜੀਹ ਦੇਣ ਪਿੱਛੇ ਸਿਆਸੀ ਮਾਇਨੇ ਕੀ ਨੇ?
ਦੇਖੋ, ਕੈਪਟਨ ਅਮਰਿੰਦਰ ਸਿੰਘ ਦਾ ਜਿਹੜਾ ਬਿਆਨ ਆ ਕਿ ਪੈਂਤੀ ਨੌਜਵਾਨਾਂ ਨੂੰ ਵਿਧਾਨ ਸਭਾ ਚੋਣਾਂ 'ਚ ਸੀਟਾਂ ਦਿੱਤੀਆਂ ਜਾਣਗੀਆਂ, ਰਾਹੁਲ ਗਾਂਧੀ ਗਾਂਧੀ ਦਾ ਆਦੇਸ਼ ਆ। ਦਰਅਸਲ ਜਿਹੜਾ ਯੂਥ ਆ ਉਹ ਬਹੁਤ ਵੱਡੇ ਪੱਧਰ ਦੇ ਉੱਤੇ ਆਮ ਆਦਮੀ ਪਾਰਟੀ ਵੱਲ ਟਿਲਟ ਹੋਇਆਗਾ। ਆਮ ਆਦਮੀ ਪਾਰਟੀ ਦੇ ਨਾਲ ਯੂਥ ਬਹੁਤ ਆ। ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਐਕਟਿਵ ਯੂਥ ਆ ਉਹ ਬਹੁਤ ਵੱਡੇ ਪੱਧਰ ਤੇ ਆਮ ਆਦਮੀ ਪਾਰਟੀ ਨਾਲ ਜੁੜਿਆ ਹੋਇਆ। ਇਸ ਕਰਕੇ ਹੀ ਆ ਜਿਹੜਾ ਨੌਜਵਾਨਾਂ ਨੂੰ ਤਰਜੀਹ ਦਿੱਤੀ ਜਾ ਰਹੀ ਆ। ਔਰ ਜਿਹੜਾ ਵੱਡਾ ਵੋਟ ਬੈਂਕ ਆ ਪੰਜਾਬ ਦੇ ਅੰਦਰ, ਚੁਰਾਨਵੇਂ ਲੱਖ ਵੋਟ ਆ ਜਿਹੜੀ ਉਹ ਯੂਥ ਦੀ ਹੈ ਇਸ ਵਾਰ। ਇਸ ਕਰਕੇ ਯੂਥ ਦੀ ਵੱਡੇ ਪੱਧਰ ਤੇ ਵੋਟ ਹੋਣੀ, ਅਠਾਰਾਂ ਤੋਂ ਲੈ ਕੇ ਚਾਲੀ ਸਾਲ ਤੱਕ ਬਹੁਤ ਵੱਡੇ ਪੱਧਰ ਦੇ ਤੇ ਵੋਟ ਆ, ਔਰ ਜਿਹੜਾ ਸੱਤਰ ਪਰਸੈਂਟ ਵੋਟ ਆ ਗਈ ਪੰਜਾਬ ਦੀ ਉਹ ਯੂਥ ਦੇ ਨਾਲ ਰਿਲੇਟਡ ਆ ਗਈ। ਇਸੇ ਕਰਕੇ ਯੂਥ ਨੂੰ ਤਰਜੀਹ ਦਿੱਤੀ ਜਾ ਰਹੀ ਹੈ। ਔਰ ਅੱਜ ਸੱਤਰ ਦੇ ਲਗਭਗ ਕਾਂਗਰਸ ਪਾਰਟੀ ਦੇ ਅੰਦਰ ਆਮ ਆਦਮੀ ਪਾਰਟੀ ਦੇ ਵਰਕਰ, ਵਲੰਟੀਅਰ ਤੇ ਯੂਥ ਲੀਡਰ ਨੇ, ਜਿਹੜੇ ਸਰਕਲ ਪ੍ਰਧਾਨ ਨੇ, ਇਸ ਤਰ੍ਹਾਂ ਦੇ ਲੀਡਰ ਤੋੜ ਕੇ ਕਾਂਗਰਸ ਪਾਰਟੀ ਲੈ ਕੇ ਆਈ ਹੈਗੀ। ਤਾਂ ਕੈਪਟਨ ਅਮਰਿੰਦਰ ਸਿੰਘ ਦਾ ਦਾਅਵਾ ਕਿ ਅਗਲੀ ਸਰਕਾਰ ਪੰਜਾਬ 'ਚ ਕਾਂਗਰਸ ਪਾਰਟੀ ਬਣਾਏਗੀ।
ਧੰਨਵਾਦ ਯਾਦਵਿੰਦਰ ਗੱਲਬਾਤ ਦੇ ਲਈ।